ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ। ਬਾਈ ਉੱਠਣਾ ਸੀ ਟਾਈਮ ਨਾਲ, ਤੇ ਜੇ ਟਾਈਮ ਤੁਹਾਨੂੰ ਦਿਖਾਵਾਂ ਮੈਂ ਕੀ ਹੋ ਗਿਆ ਤੇ ਤੁਸੀਂ ਆਖੋਗੇ ਹਾਂ ਟਾਈਮ ਹੀ ਹੈ। 10 ਵੱਜ ਕੇ 17 ਮਿੰਟ ਹੋ ਗਏ ਤੇ ਉੱਠਣਾ ਸੀਗਾ 5 ਵਜੇ, ਨਾ ਹੀ ਬੱਚੀ ਆਇਆ ਤੇ ਨਾ ਹੀ ਮੈਂ ਉੱਠਿਆ ਤੇ ਪਤਾ ਹੀ ਨਹੀਂ ਲੱਗਾ ਕੀ ਹੋ ਗਿਆ। ਚਲੋ ਕੋਈ ਨਾ, ਹੁਣ ਉੱਠਦੇ ਆਂ ਬਈ। ਸਭ ਤੋਂ ਪਹਿਲਾਂ ਕੰਮ ਉੱਠ ਕੇ ਮੇਰੀ ਤਰ੍ਹਾਂ ਆਪਾਂ ਬੱਚਾ ਭਾਲਣ ਚੱਲਦੇ ਆਂਗੇ। 11 ਵੱਜ ਗਏ ਮੇਰੇ ਵੀਰੋ, ਲੱਗ ਰਹੀ ਲਾਈਟ, ਉਹ ਪੱਖਾ ਬੰਦ ਤੇ ਲਾਈਟ ਬੰਦ, ਠੀਕ ਆ। ਓ ਬਾਈ ਸਾਹਿਬ, ਇਹ ਡੋਰ ਖੁੱਲ੍ਹਾ ਹੀ ਪਿਆ ਸੀਗਾ। ਚਲੋ ਕੋਈ ਨਾ, ਬਿੱਲੀ ਦਾ ਤਾਂ ਨਹੀਂ ਅਟੈਕ ਅਟੂਕ ਹੋਇਆ ਬੱਚਿਆਂ ਤੇ, ਪਰ ਜਾਲੀ ਲੱਗੀ ਆ, ਡਬਲ ਜਾਲੀ, ਕੋਈ ਇਸ਼ੂ ਵਾਲੀ ਗੱਲ ਨਹੀਂ ਹਨਾ। ਤੇ ਬਸ ਬ్రో, ਉਹ ਲਾਈਟਾਂ ਲੂਟਾਂ ਪਹਿਲਾਂ ਬੰਦ ਕਰਾਂ ਸਾਰੀਆਂ, ਉਹ ਵਾਲੀ ਵੀ ਤੇ ਉਧਰ ਬਾਹਰ ਵਾਲੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਛਕਿਆਂ ਦੀ ਬ్రో। ਤੇ ਇੱਧਰ ਲੰਬੀ ਵਾਲਾ ਮੁੰਡਾ ਵੀ ਪਹੁੰਚਿਆ ਹੋਇਆ ਮੈਨੂੰ ਲੱਗਦਾ ਮੋਟਰਸਾਈਕਲ ਲੈ ਕੇ, ਅੰਦਰ ਹੀ ਬੈਠਾ ਸਾਹਮਣੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਵੇਂ ਆ?
ਵਧੀਆ ਵਧੀਆ। ਲਓ ਵਾਟਰ। ਓਹੋ, ਬੱਚਾ ਦੇਖ ਕੇ ਆ ਗਏ ਪਹਿਲੇ ਨੰਬਰ ਤੇ ਤਾਂ।
ਦੇਖ ਕੇ ਮੈਂ ਤਾਂ।
ਮੰਨ ਕੇ ਚਲੋ ਜਿਹੜੇ ਇੱਕ ਦੋ ਛੜਕਾਂ ਆਈਆਂ ਬਸ ਉਹ ਕੱਢੇ ਹੋਣੇ ਆਗੇ, ਦੇਖ ਹੋਣੇ, ਨਿਗਾਹ ਮਾਰੇ ਹੋਣੇ ਆ, ਜਿੰਨਾ ਹੋਇਆ ਓਨਾ ਤਾਂ ਕਰਾਂਗੇ ਅਸੀਂ ਹਨਾ। ਤੇ ਫਿਰ ਉਦੋਂ ਬਾਅਦ ਆ ਕੇ ਇਹਨਾਂ ਨੂੰ ਦਾਣੇ ਦੂਣੇ ਪਾਵਾਂਗੇ, ਦੂਜੇ ਬੱਚੇ ਬੁੱਚੇ ਬਾਹਰ ਭਾਲਾਂਗੇ ਹਨਾ। ਜੇ ਇੱਥੇ ਆ ਗਏ ਤਾਂ ਬਾਹਲੀ ਸੋਹਣੀ ਗੱਲ ਆ ਯਾਰ, ਜੇ ਨਾ ਥਿਆ ਤਾਂ ਬਈ ਫਿਰ ਤੈਨੂੰ ਪਤਾ ਨਾ, ਜਿਵੇਂ ਬਸ ਰੱਬ ਨੇ ਚਾਹਿਆ ਯਾਰ ਉਵੇਂ ਚੱਲੂਗਾ ਸਾਰਾ ਕੁਝ ਕਿ ਨਹੀਂ। ਆਪਣੇ ਕੁਝ ਕਹਿਣ ਨਾ ਕਹਿਣ ਨਾਲ ਤਾਂ ਕੁਝ ਹੋਣ ਨਹੀਂ ਲੱਗਿਆ ਹੈਗਾ ਹੁਣ। ਥਿਆ ਜੇ ਤਾਂ ਵੈਸੇ ਬਾਹਲੀ ਸੋਹਣੀ ਗੱਲ ਆ ਬਈ ਯਾਰ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਕੋਈ। ਲਓ ਜੀ, ਕਹਿੰਦੇ ਅਮਰੀਕੀ ਉਸਤਾਦ ਕੋਲੇ ਆ ਚੁੱਕੇ ਆਂ ਅਸੀਂ। ਹੋਰ ਅਮਰੀਕੀ ਉਸਤਾਦ ਜੀ, ਜਰਦਾ ਜੁਰਦਾ ਲਵਾ ਦਿਓ ਪੂਰਾ। ਚੌੜ ਕਰਦਾ ਹੈ ਅਮਰੀਕੀ ਯਾਰ, ਕੱਲ੍ਹ ਬੱਚਾ ਗਵਾਚ ਗਿਆ ਹੱਥ ਨੇ ਬਾਈ ਯਾਰ, ਜਮਾਂ ਚਿੱਟਾ ਬੱਚਾ। ਉੜਦਾ ਤਾਂ ਨਹੀਂ ਦੇਖਿਆ ਤੂੰ? ਤੂੰ ਉੜਦਾ ਤਾਂ ਨਹੀਂ ਵੇਖਿਆ? ਜਮਾਂ ਚਿੱਟਾ ਸਫੇਦ ਬੱਚਾ ਨਹੀਂ ਦੇਖਿਆ ਬਾਈ? ਨਿਗਾਹ ਰੱਖੀਂ ਚੰਗਾ, ਜੇ ਉੱਡ ਕੇ ਆ ਗਿਆ ਤਾਂ ਠੀਕ ਹੈ। ਤੈਨੂੰ ਲਿਆ ਦਿੰਦਾ ਬਸ, ਉਹ ਮੁੰਡਾ ਆਊਗਾ ਕੱਲ੍ਹ ਨੂੰ ਪਿਉਰੀ ਵਾਲਾ, ਕੀਤਾ ਫੋਨ ਉਹਨੇ।
ਚੰਗਾ ਲਿਆ ਕੇ।
ਉਹ ਭਰਾਵਾ ਚੰਗੇ ਸੁਖਜਿੰਦਰ ਪਿਉਰੀ ਕੋਲੇ ਮਾੜੇ ਕਬੂਤਰ, ਚੰਗਾ ਦੀ ਜੋੜੀ ਲਿਆ ਕੇ ਦਊ ਤੈਨੂੰ ਉਹ ਬਣੀ ਬਣਾਈ।
ਮੈਂ ਬਾਜੀ ਛੱਡਿਆ ਕਰਨੀ।
ਬਾਜ਼ੀਆਂ ਉਹ ਚੱਲਿਆ ਕਰੇਗਾ, ਕੋਈ ਦਿੱਕਤ ਨਹੀਂ, ਪਰ ਬੱਚੇ ਦੀ ਨਿਗਾਹ ਰੱਖੀਂ ਚੰਗਾ, ਹੱਥ ਵਾਲਾ ਬੱਚਾ ਹੋ। ਜਮਾਂ ਚਿੱਟਾ ਬੱਚਾ ਹੈ, ਮਾੜਾ ਮਾੜਾ ਭੂਸ ਲਾ ਜਾ ਕੋ ਇੱਕ ਇੱਕ ਜੀ ਦੇ ਬੜੀ ਪੂਛ ਦੀ ਬਸ, ਜਮਾਂ ਚਿੱਟਾ, ਰੰਗ ਨਹੀਂ ਕੋਈ ਲੱਗਿਆ। ਚੱਲ ਦੇਖ ਬਾਬੇ, ਕੋਲ ਭੁੱਲ ਗਏ ਅਸੀਂ ਯਾਰ, ਫਿਰ ਵੇਖਦੇ ਹਾਂ। ਹਾਂਜੀ ਬਾਬਿਓ, ਤੇ ਰਿਪੋਰਟ ਆ ਗਈ ਬਈ ਪੱਕੀ, ਕਹਿੰਦੇ ਆਹ ਬੋਰਡ 'ਚ ਬੈਠਾ ਬੱਚਾ, ਠੀਕ ਆ। ਬਾਕੀ ਤੁਹਾਨੂੰ ਉੜਦਾ ਦੇਖ ਲਿਆ ਸੀ ਨਾ ਅਸੀਂ। ਤੇ ਉਦੋਂ ਬਾਅਦ ਟਿਵਲੀ ਦਾ ਫੋਨ ਆ ਗਿਆ ਮੈਨੂੰ, ਟਿਵਲੀ ਦੀ ਵੀ ਨਿਗਾਹ ਸੀ, ਮੈਂ ਸਾਰਿਆਂ ਨੂੰ ਫੋਨ ਕੀਤੀ, ਮੈਂ ਕਿਹਾ ਚਿੱਟੇ ਰੰਗ ਦਾ ਕੋਈ ਵੀ ਕਬੂਤਰ ਦਿਸਿਆ ਮੈਨੂੰ ਫੋਨ ਲਾ ਦਿਓ। ਨਾਲ ਦੀ ਨਾਲ ਹੀ ਟਿਵਲੀ ਨੇ ਫੋਨ ਲਾਤਾ ਮੈਨੂੰ, ਕਹਿੰਦਾ ਯਾਰ ਮੈਨੂੰ ਲੱਗਦਾ ਤੁਹਾਡਾ ਬੱਚਾ ਫਿਰਦਾ ਸੀਗਾ ਤੇ ਜਮਾਂ ਚਿੱਟਾ ਹੈ, ਚਵੜਾ ਜਿਹਾ ਫੂੰਜਾ ਕਰਕੇ ਉੱਡਦਾ ਹੈ। ਮੈਂ ਵੀ ਠੀਕ ਆ ਹਨਾ, ਆਪਣਾ ਹੀ ਹੋਊਗਾ ਮੈਂ ਕਿਹਾ ਮੇਬੀ। ਤੇ ਆਹ ਬੋਰਡ 'ਚ ਰਿਪੋਰਟ ਆਈ ਹੈ, ਕਹਿੰਦਾ ਆਹ ਬੋਰਡ 'ਚ ਬਹਿੰਦਾ ਵੇਖਿਆ ਮੈਂ, ਆਹ ਬੋਰਡ 'ਚ। ਤੇ ਹੁਣ ਇੱਥੇ ਨਿਗਾਹ ਮਾਰਦਾ, ਜੇ ਸਾਨੂੰ ਕਿਤੇ ਬੈਠਾ ਦਿਸਿਆ ਤਾਂ ਉਹਦੇ 'ਚ। ਇਹ ਤਾਂ ਖੜ ਜਾ, ਤਾਂ ਵੀਡੀਓ ਹੀ ਗਲਤ ਬਣਾ ਬੈਠੇ। ਉਸਤਾਦ ਜੀ ਖੁਦ ਆ ਗਏ ਨੇ ਕਹੀ ਚੱਕ ਕੇ, ਮੈਨੂੰ ਲੱਗਦਾ ਪਾਣੀ ਲੱਗ ਰਿਹਾ ਉਸਤਾਦ ਜੀ ਹੋਰਾਂ ਦੇ।
ਅੱਛਾ, ਇੱਥੇ ਹੀ ਸੀਗਾ ਤੂੰ ਵੀ? ਠੀਕ ਆ, ਠੀਕ ਆ, ਠੀਕ ਆ। ਉਸਤਾਦ ਜੀ ਇੱਥੇ ਹੀ ਫਿਰ ਰਹੇ ਸੀ, ਹਾਂ ਬੋਹੜ ਚ ਕਹਿੰਦੇ। ਚੱਲ ਦੇਖਦੇ ਆ, ਇੱਕ ਮਿੰਟ ਨਾਲ ਚੱਲਦੇ ਆ। ਇੱਧਰ ਦੀ ਹੋ ਕੇ ਚੱਲਦੇ ਆ, ਬਾਹਰ ਬਾਹਰ ਦੀ। ਹਾਂਜੀ ਬਾਬਿਓ, ਫਿਰਦੇ ਆ ਜੀ ਵੱਟਾਂ ਤੇ ਘੁੰਮਦੇ। ਕਰਤਾ ਉਹੀ ਕੰਮ ਇਹਨਾਂ ਨੇ ਜਿਹੜਾ ਨਹੀਂ ਕਰਨਾ ਸੀਗਾ। ਇਹ ਆਪਣੇ ਕਬੂਤਰਾਂ ਤੁਹਾਨੂੰ ਪਤਾ ਹੀ ਹੈ, ਵੇਖੋ ਐ ਵਾਹਣਾਂ 'ਚ, ਖੇਤਾਂ 'ਚ, ਬਗਾਨੇ ਪਿੰਡਾਂ 'ਚ, ਟਾਵਰ, ਟੈਂਕੀ, ਕੋਠੀਆਂ, ਕੋਈ ਚੀਜ਼ ਨਹੀਂ ਛੱਡੀ ਸੀ ਇਹਨਾਂ ਪਿੱਛੇ, ਠੀਕ ਹੈ ਕਿ ਨਹੀਂ? ਵੈਸੇ ਗਲਤੀ ਸਾਡੀ ਹੈ, ਠੀਕ ਹੈ ਕਿ ਨਹੀਂ? ਐ ਨਹੀਂ ਕਹਿ ਸਕਦੇ ਗਲਤੀ ਸਾਡੀ ਨਹੀਂ। ਹਾਂ, ਇਹਦੇ ਚੱਲ ਨਾ, ਲੰਮੀ ਵੱਟ ਤੇ ਚੱਲ। ਦੇਖੋ ਲੈ, ਇਹ ਰਾਹ ਬੋਹੜਾਂ ਤੇ ਦੱਸਿਆ ਉਸਤਾਦ ਜੀ ਨੇ ਹਨਾ, ਕਹਿੰਦੇ ਵੀ ਇੱਥੇ ਫਿਰਦਾ ਸੀਗਾ। ਮੈਂ ਵੀ ਹੁਣ ਦੇਖਦੇ ਆਂ ਭਾਈ ਫਿਰ। ਦਿਸਿਆ ਤਾਂ ਸਾਨੂੰ ਵੀ ਸੀ ਬੱਚਾ, ਇਸ ਨੂੰ ਪਹਿਲਾਂ ਹੀ ਵੀਡੀਓ ਲਾ ਦੀ ਸੀ ਹਨਾ। ਹੁਣ ਐਡਾ ਸੰਘਣੇ ਬੋਹੜ ਆ ਉਹਦੇ ਸਾਹਮਣੇ ਕੀ ਦੀਂਹਦਾ ਬਈ ਯਾਰ। ਬਾਕੀ ਇਹ ਸੋਨੂੰ ਦਿਖਦਾ ਤਾਂ ਦੇਖ ਲਓ ਕਿਤੇ ਵਿੱਚ ਬੈਠਾ ਹਨਾ, ਸਾਨੂੰ ਤਾਂ ਕੁਝ ਨਹੀਂ ਦੀਂਹਦਾ ਉਹਦੇ ਚ, ਐਵੇਂ ਕਹਿ ਰਿਹਾ ਮੈਂ ਵੀ ਕਿਤੇ ਬੈਠਾ ਬੂਠਾ ਲੱਗਦਾ ਹੋਵੇ। ਠੀਕ ਹੈ, ਆ ਰਿਹਾ ਸਾਰਾ ਸਿਸਟਮ। ਲਓ ਜੀ, ਭਾਲ ਲਿਆ ਮੁੰਡੇ ਨੇ, ਕਹਿੰਦਾ ਹੋ ਬੈਠਾ ਬੱਚਾ, ਦਿਸ ਗਿਆ, ਹੋ ਰਿਹਾ, ਕਰ ਲਿਆ ਫਾਈਂਡ। ਹਟ ਜਾਏ, ਜ਼ੂਮ ਸਹੀ ਮਾਰਨ ਦੇ। ਉਹ ਰਿਹਾ, ਉਹ ਦਿਖੀ ਜਾਂਦਾ, ਉਹ ਬੈਠਾ। ਚਲੋ ਹੁਣ ਆਪਾਂ ਉਧਰ ਦੀ ਨੇੜੇ ਆ ਕੇ ਬੋਲ ਮਾਰਦੇ, ਉਹ ਸਾਹਮਣੇ ਘਰ ਜੇ ਦੇ ਖੜ ਕੇ। ਚੱਲ ਹਾਂ, ਇਹਦੀ ਚੱਲ। ਨਹੀਂ ਨਹੀਂ, ਇੱਥੋਂ ਦੀ ਨਹੀਂ, ਨੇੜੇ ਚੱਲ ਕੇ ਮਾਰਾਂਗੇ ਬੋਲ।
ਲਾਉਣ ਦੀ ਸਕੀਮ 'ਚ ਹੋਏ ਬੈਠੇ ਆ।
ਆਇਆ, ਆਇਆ।
ਕਹਿੰਦੇ ਵੀ ਦੇਖਦੇ ਆ, ਉਹ ਬੈਠਾ ਬਈ।
ਆਇਆ, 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 ਆਇਆ।
ਉਹ ਖੜਾ। ਤੇ ਬੱਚਾ ਉਧਰਲੇ ਪਾਸੇ ਬਈ।
ਆਇਆ, ਆਇਆ। ਆਇਆ, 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 ਆਇਆ। ਉਹ ਬੈਠਾ ਬਈ। ਤੇ ਬੋਲ ਬਾਲ ਦਾ ਵੀ ਕੋਈ ਅਸਰ ਨਹੀਂ ਹੋ ਰਿਹਾ ਚੋਬਰ ਤੇ, ਓਪਰਾ ਕਰ ਗਿਆ ਬਾਹਰ ਰਹਿ ਕੇ ਨਾ। ਦੇਖੋ, ਨਿਗਾਹ ਮਾਰੋ, ਆਪਣੇ ਹੀ ਲੱਗਦਾ ਮੈਨੂੰ ਤਾਂ ਹਨਾ। ਬਾਕੀ ਕੁਝ ਕਹਿ ਨਹੀਂ ਸਕਦੇ ਯਾਰ, ਹਜੇ ਵੀ ਡਾਊਟ 'ਚ ਹੈ ਕੰਮ। ਤੇ ਘਰ ਨੂੰ ਜਾਂਦੇ ਆ ਬਈ ਕਿਰਾਂ, ਠੀਕ ਹੈ। ਤੇ ਬੋਲ ਬਾਲ ਤਾਂ ਨਹੀਂ ਸਿਆਣਾ, ਓਪਰਾ ਕਰ ਗਿਆ ਬੱਚਾ ਕੱਲ ਦਾ। ਤੇ ਛਤਰੀ ਲੈ ਕੇ ਆਉਣੇ ਆ ਯਾਰ, ਛਤਰੀ ਛੁਤਰੀ ਕੀ ਆ ਸਿਆਣ ਜੇ, ਛਤਰੀ ਤੇ ਵੀ ਬਹਿੰਦਾ ਰਹਿਣਾ ਕਰੇ, ਤਾਂ ਕਰਕੇ ਦੇਖਦੇ ਆ ਯਾਰ। ਰਿਪੋਰਟ ਹੈ ਵੀ ਬੋਹੜਾਂ 'ਚ ਬੈਠਾ ਹੈ ਆਪਣੇ ਵਾਲਿਆਂ 'ਚ, ਇਹਨਾਂ 'ਚ। ਦੇਖ ਵੀ ਲਿਆ, ਹਜੇ ਕਨਫਰਮ ਨਹੀਂ ਹੋਇਆ ਵੀ ਸਾਡੇ ਇੱਕ ਹੋਰ ਹੈ ਐਟਮ ਕੋਈ। ਬੋਲ ਮਾਰ ਕੇ ਦੇਖ ਲੈ, ਨਹੀਂ ਕੋਈ ਉਹ ਕੁਛ ਕਿਹਾ। ਛਤਰੀ ਲੈ ਕੇ ਜਾਂਦੇ ਆ। ਚਲੋ ਭਾਈ, ਸਪੇਅਰ ਲੈ ਚੱਕ, ਛਤਰੀ ਵੀ ਚੱਕ ਲਈ ਆਪਣੀ, ਤੇ ਹੁਣ ਸਿੱਧੀ ਖੇਤ ਜਾ ਕੇ ਦਿਖਾਉਣਾ ਤੁਹਾਨੂੰ ਵੀ ਕੀ ਸੀਨ ਬਣਦਾ ਹੈਗਾ। ਪਹੁੰਚ ਗਏ ਜੀ ਖੇਤ, ਲੈ ਕੇ ਟਾਂਕੀ ਐਂਡ ਕਬੂਤਰ। ਤੇ ਜ਼ਿਆਦਾਤਰ ਆਪਣੇ ਬੱਚੇ ਪਹਿਲਾਂ ਵੀ ਇੱਥੇ ਹੀ ਬਹਿੰਦੇ ਹੁੰਦੇ ਆ ਜਾਂ ਵੱਡੇ ਵੱਡੇ ਕਬੂਤਰ, ਤੁਹਾਨੂੰ ਪਤਾ ਹਨਾ, ਜਿਹੜੇ ਕੋਈ ਹਿੱਲਣ, ਕੋਈ ਆਸੇ ਪਾਸੇ ਹੋਣ। ਬਸ ਲਾਸਟ ਆਪਸ਼ਨ ਹੈ, ਛਤਰੀ ਲਾ ਕੇ ਦੇਖਣੀ ਆ ਤੇ ਬੈਠਾ ਠੀਕ ਆ ਤੇ ਨਹੀਂ ਬਸ ਘਰੇ ਆ ਕੇ ਦੂਜੇ ਬੱਚਿਆਂ ਦੀ ਸਾਂਭ ਸੰਭਾਲ ਕਰਨੀ ਆ। ਫਿਰ ਐਡਾ ਕੋਈ ਬਾਹਲਾ ਮੋਹ ਜਿਹਾ ਵੀ ਹੈ ਨਹੀਂਗਾ। ਲਾ ਰੱਖੀ ਆ ਬਾਬੇ ਛਤਰੀ ਇੱਧਰ, ਤੇ ਬੱਚਾ ਵੀ ਹੁਣ ਤਾਂ ਦੀਂਹਦਾ ਕਰਦਾ ਚਾ ਛਤਰੀ ਦੀ। ਪਹਿਲਾਂ ਤਾਂ ਘੱਟ ਕਰਦੇ ਹੁੰਦਾ ਬੋਲ ਦੀ ਤੇ ਛਤਰੀ ਚੱਸ ਉਧਰ ਕਰਦਾ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, ਆਇਆ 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 ਆਇਆ। ਚਲੋ ਦੇਖਦੇ ਆਂ ਆਪੇ ਕੀ ਬਣਦਾ ਹਨਾ। ਫੋਕਸ ਵੀ ਪਤਾ ਨਹੀਂ ਕਿੱਧਰ ਲੈ ਗਿਆ ਮੈਂ, ਬੱਚਾ ਕਿੱਥੇ ਬੈਠਾ, ਖੜ ਜਾਓ, ਛੱਡੋ, ਚਲੋ ਦੇਖਦੇ ਆਂ। ਆ ਕਿਹਦਾ ਆ ਗਿਆ ਓਏ? ਇਹ ਤਾਂ ਟਿਵਲੀ ਦਾ ਮੈਨੂੰ ਲੱਗਦਾ। ਨਹੀਂ, ਉਹ ਬੈਠੇ ਹੀ ਆਪਣਾ। ਹਾਂ, ਆ ਗਏ ਭਾਈ ਘਰੇ ਲੈ ਕੇ ਛਤਰੀ। ਬੱਚਾ ਨਹੀਂ ਆਇਆ ਕੱਲ, ਜਿਵੇਂ ਚੋਬਰ ਨੇ ਤਾਂ ਗਲਤ ਉਹ ਕਰਤਾ ਸੀਗਾ। ਅੱਜ ਮੈਨੂੰ ਲੱਗ ਰਿਹਾ ਵੀ ਬੱਚਾ ਆਪਣਾ ਹੀ, ਅੱਜ ਮੈਂ ਖੁਦ ਆਖਿਆ ਨਾ ਬੱਚਾ ਆਪਣਾ, ਠੀਕ ਹੈ। ਚਲੋ ਪਾਣੀ ਵਾਟਰ ਪਹਿਲਾਂ ਪੱਖਾ ਛੱਡੋ ਜੀ, ਠੰਡੀ ਹਵਾ ਲੱਗੇ। ਲਓ ਜੀ, ਤੇ ਇੱਧਰ ਬੱਚਿਆਂ ਨੂੰ ਛੋਲੇ ਦੇਈ ਜਾਂਦੇ ਹੈਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਸਾਡਾ ਪਲਾਨ ਹੈ ਗਿੱਦੜਬਾਹਾ ਜਾਣ ਦਾ। ਇੱਕ ਤਾਂ ਰੰਗ ਲੈ ਕੇ ਆਉਣਾ ਬਈ ਗੁਲਾਬੀ, ਵੈਸੇ ਤਾਂ ਆਪਣੇ ਕੋਲੇ ਪਿਆ ਸੀਗਾ ਤੇ ਉਹ ਮਾਨਸਾ ਵਾਲਾ ਮੁੰਡਾ ਲੈ ਗਿਆ ਸੀ ਮੁੰਡਾ ਦਾ ਗੁਲਾਬੀ ਤੇ ਤੋਤੇ ਰੰਗਾ। ਤੇ ਇੱਕ ਤਾਂ ਗੁਲਾਬੀ ਰੰਗ ਲੈ ਕੇ ਆਵਾਂਗੇ, ਤੋਤੇ ਰੰਗਾ ਰੰਗ ਲੈ ਕੇ ਆਵਾਂਗੇ, ਇੱਕ ਸ਼ਾਇਦ ਢਾਂਗੀ ਲੈ ਕੇ ਆਗੇ ਤੇ ਛਤਰੀਆਂ ਦਾ ਕੱਪੜਾ ਲੈ ਕੇ ਆਗੇ ਤੇ ਕੰਮ ਕਾਫੀ ਕਰਕੇ ਆਵਾਂਗੇ। ਤੇ ਉਦੋਂ ਪਹਿਲਾਂ ਬੱਚਿਆਂ ਨੂੰ ਛੋਲੇ ਦੇ ਕੇ ਚੱਲਾਂਗੇ। ਆ ਕਾਲੇ ਚੀਰ ਨੂੰ ਤਾਂ ਦੇ ਦੇ, ਇਹਨੂੰ ਤਾਂ ਡਕਾ ਤਾ, ਬਸ ਇਹਨੂੰ ਦੇ ਕੇ ਚਿੱਟੇ ਨੂੰ ਛੋਲੇ ਪਾਣੀ ਦੇ ਕੇ ਬੱਚੇ ਰੈਡੀ ਆ ਤੇ ਇਹਨਾਂ ਨੂੰ ਜਾਲ 'ਚ ਛੱਡ ਦਈਏ ਬਈ ਕੇਰਾਂ, ਠੀਕ ਹੈ ਕਿ ਨਹੀਂ? ਤੇ ਇੱਕ ਮਿੰਟ, ਆਪੇ ਜਾਣਗੇ ਹੌਲੀ ਹੌਲੀ ਤੇ ਜਾਲ 'ਚ ਛੱਡ ਦਈਏ, ਫਿਰ ਉਦੋਂ ਬਾਅਦ ਇਹਨਾਂ ਨੂੰ ਛਤਰੀ ਛੁਤਰੀ ਤੇ ਕੱਢਾਂਗੇ ਬਾਹਰ। ਚਲੋ ਪੁੱਤ, ਫੜ ਫੜ ਕੇ ਕੱਢਣੇ ਪੈਣਗੇ ਇਹ। ਇੱਕ ਮਿੰਟ ਰੁਕੋ, ਆ ਜਾਓ ਬੇਬੀਜ਼। ਚੱਲ ਥੱਲੇ ਹੀ ਆ ਗਿਆ ਤਾਂ ਕੋਈ ਗੱਲ ਨਹੀਂ, ਹੌਲੀ ਕਿਤੇ ਪਿਆਰ ਸੇ ਨੂੰ ਵੀ ਜਾਣ ਦੇ। ਚੱਲ ਇਹ ਤਾਂ ਉੱਤੇ ਜਾਊਗਾ, ਇਹ ਥੱਲੇ ਹੀ ਆ ਗਿਆ। ਚਲੋ ਹਾਂਜੀ ਮੇਰੇ ਵੀਰੋ, ਘਰੋਂ ਚਾਹ ਪਾਣੀ ਪੀ ਜਾਂਦਾ ਜੀ ਤੇ ਮੁੰਡੇ ਵਾਸਤੇ ਚਾਹ ਲਿਆਂਦੀ। ਵੈਸੇ ਤਾਂ ਸਟਿੰਗ ਸਟੁੰਗ ਤੇ ਦੂਜਾ ਸਮਾਨ ਪੀਣਾ, ਪਰ ਹੁਣ ਪਤਾ ਚਾਹ ਪੀ ਕੇ ਨਾ ਥੋੜਾ ਸਰੀਰ ਕਾਇਮ ਹੋ ਜਾਂਦਾ ਮੇਰੇ ਵੀਰੋ ਕਹਿੰਦੇ। ਤੇ ਬਸ ਹੁਣ ਇੱਕ ਮਿੰਟ। ਹਾਂਜੀ ਬਾਬਿਓ, ਤੇ ਲੱਗਦਾ ਭਾਈ ਬੱਚਾ ਉੱਡਿਆ ਆ ਆਪਣਾ ਤੇ ਸਪੇਅਰ ਨੂੰ ਛੱਡ ਦਈਏ ਵੀ ਖੁੱਲਾ ਆਪਣੇ ਨੂੰ, ਇਹਨੂੰ ਬੈਠਣ ਦੇ ਛਤਰੀ ਛੁਤਰੀ ਤੇ। ਕਿੱਧਰ ਏ ਲੈ, ਆਹ ਤਾਂ ਗੰਦ ਹੀ ਪਾ ਗਿਆ ਓਏ, ਆਹ ਤਾਂ ਜਮਾਂ ਹੀ ਕਮਾਲ ਹੋ ਗਈ ਜਮਾਂ ਹੀ। ਤੂੰ ਬੱਚਾ ਦੇਖ ਮਾੜਾ ਜਿਹਾ ਖੜ ਜਾ ਕਰ ਭੈਣ ਦਿਆ ਯਾਰਾ। ਗਿੱਦੜਬਾਹਾ ਚੱਲਦੇ ਆ ਤੇ ਇਧਰੋਂ ਲੋਕ ਲੂਕ ਲਾ ਆਪਣੇ ਖੁੱਡੇ ਖਾਡਿਆਂ ਨੂੰ, ਕਬੂਤਰਾਂ ਨੂੰ ਓਕੇ ਰਿਪੋਰਟਾਂ ਨੇ। ਤਾਂ ਸਿੱਧਾ ਹੀ ਚੱਲ ਭਾਈ ਗਿੱਦੜਬਾਹਾ। ਤੇ ਬਸ ਉਹ ਤੋਂ ਦੱਸਦੇ ਆ ਤੁਹਾਨੂੰ ਵੀ ਕੀ ਕੀ ਸਮਾਨ ਲਿਆਉਣਾ ਆਪਾਂ ਨਾ ਕਬੂਤਰਾਂ ਵਾਸਤੇ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਲਗਭਗ ਗਿੱਦੜਬਾਹਾ। ਬਸ ਗਿੱਦੜਬਾਹਾ ਪਿੰਡ 'ਚ ਹੈ ਤੇ ਸ਼ਹਿਰ ਵੀ ਅੱਗੇ ਹੀ ਆ ਬਸ ਥੋੜਾ ਜਿਹਾ। ਪਹੁੰਚ ਗਏ ਜੀ ਗਿੱਦੜਬਾਹਾ ਸ਼ਹਿਰ 'ਚ, ਸਿੱਧਾ ਹੀ ਆ ਬਸ ਆ ਇਸ ਰੋਡ ਤੇ ਹੈ ਗਲੀ।
ਉਹ ਤੇ ਅੱਗੇ ਨਿੱਕੀ।
ਹਾਂ, ਲਓ ਜੀ ਪਹੁੰਚ ਗਏ ਸ਼ਾਪ ਤੇ। ਆ ਖੜਾ ਹੋਇਆ ਆਪਣਾ ਜੀ ਤੋਤੇ ਰੰਗਾ।
ਇਹ ਤੋਤੇ ਤੋਤੇ ਰੰਗੇ
ਲੋ ਬਈ ਆ ਗਏ ਕਹਿੰਦੇ ਗਿੱਦੜ ਵੇ।
ਪਹੁੰਚ ਗਏ ਬਈ, ਤੋਤੇ ਰੰਗਾ ਰੰਗ ਲੈ ਲਿਆ ਤੇ ਗੁਲਾਬੀ ਰੰਗ ਕੱਢਦੇ ਆ ਪਹਿਲਾਂ ਵਾਸਤੇ ਕੱਪੜੇ।
ਆ ਲਓ ਜੀ ਗੁਲਾਬੀ।
ਆ ਗੁਲਾਬੀ ਹੋ ਗਿਆ। ਮੇਰਾ ਤਾਂ ਢਾਂਗੀ ਲੈਣ ਆਏ ਸੀਗੇ, ਢਾਂਗੀ ਕਹਿੰਦੇ ਇੱਕ ਦੋ ਦਿਨ ਰੋਕ ਕੇ ਮਿਲੂਗੀ, ਕਹਿੰਦੇ ਸਟਾਕ ਕਿਰਾਂ ਖਤਮ ਹੋਇਆ ਪਿਆ ਵੀ ਇੱਕ ਦਿਨ ਚ ਹੀ ਬਣ ਕੇ ਤਿਆਰ ਹੋ ਜੂ ਕੱਲ ਪਰਸੋਂ ਤੱਕ।
ਟੰਗ
ਫਿਰ ਕੀ ਨੇੜੇ ਹੀ ਹੈਗਾ, ਫਿਰ ਗੇੜਾ ਮਾਰ ਲੈ, ਕੋਈ ਚੱਕਰ ਨਹੀਂ।
ਟਾਂਗੀ ਮਿਲੀ ਨਹੀਂ।
ਕਿਹੜਾ ਮਾੜਾ ਮੋਟਾ ਹੋਰ ਸਮਾਨ ਲੈ ਕੇ ਆਵਾਂਗੇ।
ਹਾਂ ਹਾਂ, 2 ਦਿਨਾਂ ਨੂੰ ਮਿਲ ਜੂਗੀ, ਆ 2 ਦਿਨਾਂ ਨੂੰ ਮਿਲ ਜੂ ਢੰਗ।
ਹਾਂਜੀ, ਤੇ ਸੱਚ ਲੋਕ ਵਾਲਾ ਠੱਲਾ ਵੀ ਹੁੰਦਾ ਆਪਣੇ ਕੋਲੇ,
ਬਸ ਦੋ ਕੁ ਦਿਨਾਂ ਤੱਕ ਆ ਜਾਂਗੇ।
ਹਾਂ, ਲੋਕ ਵਾਲੀਆਂ ਹੈਗੀਆਂ।
ਉਹਦੇ ਤੇ ਮਤਲਬ ਨੰਬਰ ਲਿਖਣ ਦੇ ਦਿਖਾਈ ਇਹ ਹਿਸਾਬ ਕਿਤਾਬ ਹੁੰਦਾ ਜੀ।
ਹਾਂ ਹਾਂ, ਨੰਬਰ ਲਿਖਿਆ ਆ ਲਓ ਜੀ।
ਆਹ ਵਾਲਾ ਨਾ ਘਰ ਦੇ ਪੈਕ ਰੰਗ ਵੀ ਉਧਰ।
ਹਾਂ, ਰੰਗ ਤੋਂ ਮੈਂ ਪੁੱਛ ਪਾ ਕੇ ਦਿੰਦਾ।
ਇੱਕ ਪੋਰ ਵੀ ਕਰ ਲਿਆ ਆਪਾਂ, ਲੈ ਲਿਆ ਇੱਕ ਪੋਰ ਲੈ ਲਿਆ, ਰੰਗ ਰੁੰਗ ਕੱਪੜਾ ਲੈ ਲਿਆ ਕੁਛ ਮਾੜਾ ਮੋਟਾ। ਮੇਨ ਢਾਂਗੀ ਸੀ ਉਹ 2 ਦਿਨ ਠਹਿਰ ਕੇ ਲੈ ਚੱਲਾਂਗੇ, ਵਿਹਲੇ ਆ, ਕਰਨਾ ਕੀ ਆਪਾਂ। ਬਾਕੀ ਸਮਾਨ ਕੁਛ ਨਵਾਂ ਵੀ ਵਾਹਵਾ ਆਇਆ ਪਿਆ, ਜਿਵੇਂ ਉਹ ਜਾਲੀਆਂ ਚਲਾਉਣ ਨੂੰ, ਕਬੂਤਰਾਂ ਦੇ ਸਟੈਂਡ ਜੇ ਬੈਠਣ ਵਾਲੇ, ਆਂਡੇ ਉਂਡੇ, ਲੋਕ ਵਾਲੀਆਂ ਠੱਲਾਂ ਤੇ ਪਿੰਜਰੇ, ਡੋਲੀਆਂ।
ਆ ਲਓ।
ਆ ਪਿੰਜਰੇ ਆ ਕਿੰਨੇ ਦਾ ਪਿੰਜਰਾ ਜੀ ਆਹ ਵਾਲਾ?
ਇਹ ਮੇਰੇ ਹਿਸਾਬ ਨਾਲ ਹੋਊ ਯਾਰ 1400 ਰੁਪਏ ਦਾ।
ਹਾਂਜੀ, 1400 ਦਾ,
1400, ਹਾਂ, 1400 ਦਾ ਵੀ, 1500 ਦਾ, ਐਂ ਅਲੱਗ ਅਲੱਗ ਰੇਟ ਆ।
1400 1500। ਠੀਕ ਹੈ। ਮੈਟ ਵੀ ਲਾ ਕੇ ਦਿਓਗੇ ਵਿੱਚ ਹੀ?
ਹਾਂ,
ਮੈਟ ਵੀ ਕਿ ਮੈਟ ਅਲੱਗ ਤੋਂ ਮੈਟ?
ਮੈਟ ਨਹੀਂ, ਲੱਗ ਉਹ।
ਠੀਕ ਹੈ, ਠੀਕ ਹੈ, ਠੀਕ ਹੈ,
ਉਹ ਬਾਹਰ ਪਿਆ ਕੇ 650 ਰੁਪਏ ਦਾ, ਇੱਕ ਉਹਨੇ ਪੈਣੇ 900 ਰੁਪਏ ਦਾ।
ਠੀਕ ਹੈ। ਜਿਹੜਾ ਨਾਲ ਪਿਆ 900 ਦਾ ਇਧਰਲੇ ਪਾਸੇ।
ਸ਼ਾਇਦ 900 ਦਾ ਉਹ।
ਠੀਕ ਹੈ, ਡਬਲ ਕੜੇਜ ਵਾਲਾ।
ਹਾਂ, 900 ਰੁਪਏ ਦਾ ਉਹ।
ਠੀਕ ਆ, ਦੋ ਪਿੰਜਰੇ ਬਾਹਰ ਟੰਗੇ ਪਏ ਆ ਮੈਨੂੰ ਲੱਗਦਾ। ਆਹ 1400 ਦਾ ਹਨਾ?
ਹਾਂ, 1500 ਦਾ ਕਿ 1400 ਦਾ ਉਹਦਾ ਲੈਣੇ ਦਾ ਪਤਾ ਮਾੜਾ ਮੋਟਾ ਹੋਇਆ ਘੱਟ ਵੱਧ।
14। ਠੀਕ ਆ, ਠੀਕ ਆ। ਚੀਜ਼ ਬੜੀ ਯਾਰ ਸ਼ੌਂਕ ਆ ਬਣਾਉਂਦੇ ਯਾਰ ਹਨਾ, ਮਤਲਬ ਵੀ ਉੱਚੇ ਉੱਚੇ ਨਜ਼ਾਰਾ ਹਨਾ ਵੇਖਣ ਨੂੰ, ਕਿਆ ਬਾਤਾਂ ਨੇ ਯਾਰ ਵਾਕਈ।
ਹਾਂ,
ਇਹ ਮੇਰੇ ਕੋਲੇ ਮੈਂ ਲੱਗਦਾ ਮੈਂ ਇੱਥੋਂ ਲਗਿਆ ਸੀ 3 ਸਾਲ ਪਹਿਲਾਂ ਲਗਿਆ ਸੀ ਪਿੰਜਰਾ ਇਹੋ ਜਿਹਾ, ਐਂ ਦਾ ਹੀ ਪਿਆ ਵਧੀਆ ਉਹ ਸਿਰਾ ਪੂਰਾ, ਇੱਥੋਂ ਹੀ ਲੈ ਗਿਆ ਸੀਗਾ। ਘੈਂਟ ਆ ਸਾਰਾ ਕੰਮ। ਉਹ ਇੱਧਰ ਆ ਹੋ ਗਿਆ, ਇੱਧਰ ਆ ਹੋ ਗਿਆ। ਇੱਕ ਤਾਂ ਆਹ ਜੋਟ ਹੁੰਦੀ, ਇੱਕ ਜਿਹੜੀ ਦੂਜੀ ਹੁੰਦੀ ਹੈ ਜੋਟ, ਉਹ ਵੀ।
ਉਹ ਹੈ ਨੀ ਗੀ।
ਅੱਛਾ ਠੀਕ ਆ ਵੇਖਦੇ ਆ।
ਇਹ ਲੰਮੀ ਜੋਟੀ ਵੇਚਦੇ ਜਾਂਦੇ ਆ ਬਾਲੀਆਂ ਵੇਚਦੇ ਆ ਗੋਲ ਵਾਲੇ।
ਠੀਕ ਆ, ਠੀਕ ਆ, ਓਕੇ ਰਿਪੋਰਟਾਂ
ਇਹ 25-2600 ਰੁਪਏ ਦੀ ਹੈ।
25-2600 ਦੀ। ਤੇ ਦੂਜੀ ਵੀ ਸੇਮ ਹੀ ਹੁੰਦੀ ਹੈ
ਨਹੀਂ, ਉਹਨਾਂ ਰੇਟ ਥੋੜਾ ਜਿਹਾ ਅਲੱਗ ਹੁੰਦਾ ਗਾ।
ਉਹ, ਮਤਲਬ ਬਣਾਉਣੇ ਹੋ ਕਿ ਬਣਾਉਣੋਂ ਹਟ ਗਏ ਹੁਣ, ਕੀ ਚੱਕਰ ਆ ਉਹ?
ਨਹੀਂ, ਉਹ ਵਿਕਦੀ ਘੱਟ ਆ ਯਾਰ। ਉਹ ਜੇ ਆਪਾਂ ਬਣਾ ਲਈਏ ਨਾ ਸਾਲ ਤੱਕ ਅੱਧੀ ਪਾਸੇ ਵਿਕਦੀ ਤੂੰ।
ਠੀਕ ਆ, ਠੀਕ ਆ।
ਜ਼ਿਆਦਾਤਰ ਗੋਲ ਵਾਲੀਆਂ ਜਾਂਦੇ ਆ। ਪਤਾ ਕਿਵੇਂ ਵਾਲਾ ਕਹਿੰਦੇ ਨਾ, ਉਹ ਜੋ ਫੜਦੇ ਆ ਉਹ ਲੰਮੀ ਹੋ ਜਾਂਦੀ ਆ, ਗੋਲ ਵਾਲੀ ਚੱਕਣੀ ਸੌਖੀ ਆ।
ਹਾਂ, ਲੰਮੀ ਬਾਹਲੀ ਹੋ ਜਾਂਦੀ ਹੈ, ਗੋਲ ਵਾਲੀਆਂ ਐ ਬਰੋਬਰ।
ਮੋਟਰਸਾਈਕਲ ਵੀ ਟੰਗਣੀ ਸੌਖੀ ਆ।
ਹਾਂ, ਇਹ ਗੱਲ ਤਾਂ ਸਹੀ ਗੱਲ ਹੈ, ਇਹ ਵੀ ਸਹੀ ਹੈ। ਬਾਕੀ ਛਤਰੀਆਂ ਛਤਰੀਆਂ ਹੋ ਗਈਆਂ ਆਪਣੀਆਂ ਨਾਰਮਲ। ਜਿਹੜੀ ਦੂਜੀ 2x2 ਦੀ ਉਹ ਲੋਹੇ ਵਾਲੀ ਛਤਰੀ ਆ, ਉਹ ਕਿੰਨੇ ਦੀ ਹੈ ਜੀ?
ਇਹ 400 ਰੁਪਏ ਦੀ ਵੀਰੇ।
ਇਹ 400 ਦੀ। ਜਿਹੜੀ ਆ ਹੱਥੀਂ ਬਣਾਉਣੇ ਆ ਹੈਂਡਮੇਡ,
ਇਹ ਵੀਰੇ ਹੈਗੀ ਆ 700 ਰੁਪਏ ਦੀ।
ਆ 700 ਦੀ, 2x2 ਦੀ,
ਹਾਂ, 2x2 ਦੀ। ਹਾਂ, ਜਿਹੜੀ ਉਹ 1.5 ਬਾਈ 1.5 ਦੀ ਪਈ ਆ, ਇਹ 500 ਰੁਪਏ ਦੀ ਆ।
1.5 ਬਾਈ 1.5 ਦੀ।
ਪੰਜ। ਉਹ ਮਗਰ ਪਈ ਆ 3 ਬਾਈ 3 ਦੀ ਵੱਡੀ, ਉਹ 2000।
ਉਹ ਆਹ
ਹਾਂ, ਇਹ 2000 ਦੀ ਆ।
ਠੀਕ ਆ,
2.5 ਬਾਈ 2.5 ਦੀ ਖਤਮ ਹੋ ਗਈ ਆ, ਉਹ 1200 ਰੁਪਏ ਦੀ ਆ, ਉਹ ਬਣਾਵਾਂਗੇ ਹੁਣ।
2.5 ਬਾਈ 2.5 ਦੀ।
ਹਾਂ, ਉਹ ਆਏ ਬਣਾਉਣੀ ਆ।
ਠੀਕ ਆ, ਠੀਕ ਆ,
ਮੇਰੇ ਹਿਸਾਬ ਨਾਲ ਆਪਣੇ
ਉਹ
ਠੀਕ ਆ,
3 ਬਾਈ 3 ਵਾਲੇ।
ਮੁੰਡਾ ਆਇਆ ਸੀ ਚੰਡੀਗੜ੍ਹ ਵਾਲਾ, ਉਹ ਤਿੰਨ ਪੰਗਾ ਸੀ, ਤਿੰਨੇ ਤਿੰਨੇ ਲੈ ਗਿਆ।
ਠੀਕ ਆ, ਠੀਕ ਹੈ,
ਹੁਸ਼ਿਆਰਪੁਰ ਦਾ ਲੈ ਗਿਆ ਦੋ।
ਠੀਕ ਹੈ। ਇਹ ਬਾਬੇ ਜ਼ਿਆਦਾ ਕੋਸਟਲੀ ਤਾਂ ਹੀ ਹੈ ਕਿਉਂਕਿ ਇਹ ਹੈਂਡਮੇਡ ਕੀਤੀ ਹੋਈ ਆ, ਆਪ ਬਣਾਈ ਆ ਸਾਰੀ, ਇਹ ਆਪ ਬਣਾਈ ਆ ਨਾ ਸਾਰੀ, ਬੁਣੀ ਆ, ਤਾਰ ਨਾਲ ਬੁਣੀ ਆ ਤੇ ਮਿਹਨਤ ਜ਼ਿਆਦਾ ਲੱਗੀ ਯਾਰ ਹਨਾ, ਚੀਜ਼ ਵੀ ਸੋਹਣੀ ਬਣੀ ਆ, ਤਾਂ ਕਰਕੇ ਥੋੜਾ ਜਿਹਾ ਮਤਲਬ ਜ਼ਿਆਦਾ ਐਕਸਪੈਂਸਿਵ ਕਹਿ ਸਕਦੇ ਇਹਨਾਂ ਨੂੰ।
ਤਾਰ ਨਾਲ ਬੰਨੀ ਹੋਈ ਆ। ਹਾਂ, ਤਾਰ ਨਾਲ ਬੰਨੀ ਹੋਈ ਆ।
ਬਾਕੀ ਲੋਹੇ ਵਾਲੀਆਂ ਵੀ ਘੈਂਟ ਆ ਛਤਰੀਆਂ ਤੋਂ, ਉਹ ਵੀ ਬਹੁਤ ਵਧੀਆ ਛਤਰੀਆਂ। ਚਲੋ ਬ్రో, ਚੱਲ ਪਏ ਆ ਪਿੰਡ ਲੈ ਕੇ ਸਮਾਨ, ਠੀਕ ਹੈ ਕਿ ਨਹੀਂ? ਸਿੱਧਾ ਹੀ ਕੱਟ ਲਿਓ ਜੀ। ਚੱਕਰ ਕੀ ਸੀ, ਵਿਹਲੇ ਬੈਠੇ ਸੀਗੇ ਯਾਰ, ਮੈਂ ਕਿਹਾ ਕੋਈ 4 ਰੁਪਏ ਲਾਇਆ ਕੇ ਹਨਾ। ਹਾਂ ਜਵਾਕਾਂ ਮੂਹਰੇ ਕਰਦੇ ਸਾਡੇ ਥੱਲੇ ਦੇ ਦੇ ਪੁੱਤ, ਕੋਈ ਨਹੀਂ ਹੁੰਦਾ, ਲੈਣਾ ਸਾਡੇ ਤੇ ਤਾਂ ਕੋਈ ਲੈਣਾ ਕੋਈ ਲੱਖ 2 ਲੱਖ ਰੁਪਈਆ। ਭੈਣ ਨੇ ਤਾਂ ਤੇਲ ਮੁੱਕ ਗਿਆ ਸੀ ਬਾਬਿਓ, ਬਚ ਕੇ ਬਾਬਾ ਜੀ ਵੇਖ ਲਿਆ, ਪੰਪ ਥੋੜਾ ਪਿੱਛੇ ਹੀ ਰਿਹਾ ਸੀਗਾ। ਔਰ ਆ ਸਾਹਮਣੇ ਚੱਲ ਕੇ ਪਵਾ ਲੈਣਾ ਬਸ, ਬਾਹਲਾ ਨਹੀਂ ਪਾਉਂਦੇ, 1.5 ਲੱਖ ਦਾ ਪਵਾ ਲਾਂਗੇ, ਵਾਧੂ ਐ। ਲੱਗ ਗਿਆ ਵੀ ਸਿੰਘ ਮਾਰਨਾ ਨਾ, ਚੱਲ ਬਚ ਗਏ, ਨਹੀਂ ਰੋੜਨਾ ਪੈਂਦਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਓਹੋ, ਲਓ ਜੀ, ਹੁਣ ਦਿਖਾਉਣੇ ਆ ਤੁਹਾਨੂੰ ਕੀ ਸਮਾਨ ਲੈ ਕੇ ਆਏ ਆ ਅਸੀਂ, ਠੀਕ ਹੈ ਕਿ ਨਹੀਂ? ਸਮਾਨ ਕੋਈ ਜ਼ਿਆਦਾ ਨਹੀਂ, ਥੋੜ੍ਹਾ ਹੀ ਲੈ ਕੇ ਆਏ ਆ। ਲਓ ਹੁਣ ਦੇਖੋ ਕੀ ਚੀਜ਼ਾਂ, ਠੀਕ ਹੈ ਕਿ ਨਹੀਂ? ਇੱਕ ਤਾਂ ਕੱਪੜਾ ਹੋ ਗਿਆ ਬਈ ਆਪਣੀਆਂ ਛਤਰੀਆਂ ਵਾਲੇ। ਕੀ ਹੋ ਗਿਆ? ਕਿੱਧਰ ਫਿਰਦਾ? ਨਹੀਂ ਯਾਰ, ਇੰਨਾ ਤਾਂ ਨਹੀਂ ਉੱਡਣ ਵਾਲਾ ਕਿ ਫਿਰਦਾ ਫਿਰਦਾ ਯਾਰ, ਕੀ ਪਤਾ ਹੋਰ ਹੋਵੇ। ਲੈ ਪਈ ਵੀਡੀਓ ਸ਼ੂਟ ਕਰ, ਬਾਹਰ ਉਹ ਕੱਪੜਾ ਦਿਖਾਉਣੇ, ਇਹ ਦੀਂਹਦਾ ਨਹੀਂ ਹੈ। ਬਾਹਰ ਜਾਣ ਨੂੰ ਥੋੜਾ ਹੋਰ ਪਿੱਛੇ ਹੋਇਆ, ਠੀਕ ਹੈ ਕਿ ਨਹੀਂ? ਇਹ ਆਪਣਾ ਕੌਮੀ ਕੱਪੜਾ ਭਾਈ, ਨੇੜੇ ਆਇਆ ਮਾੜਾ ਜਿਹਾ, ਕੋਈ ਦਿੱਕਤ ਨਹੀਂ। ਲਾਲ ਤੇ ਪੀਲਾ, ਠੀਕ ਹੈ ਕਿ ਨਹੀਂ? ਇਹ ਉਹਨਾਂ ਨੇ ਨਵੇਂ ਕੱਪੜੇ ਲਾਂਚ ਕੀਤੇ ਆ ਯਾਰ, ਮੰਨ ਕੇ ਚੱਲ ਪਹਿਲਾਂ ਵਾਲਾ ਕੱਪੜਾ ਹੋਰ ਹੁੰਦਾ, ਆਹ ਕੱਪੜਾ ਦਿਖਾ। ਇਹ ਕੱਪੜਾ ਇਸ ਟਾਈਪ ਦਾ ਹੈ, ਮੋਟਾ ਜਿਹਾ ਕੱਪੜਾ, ਤੇ ਮੈਨੂੰ ਲੱਗਦਾ ਇਹਦਾ ਰੰਗ ਦੂਜਿਆਂ ਦੇ ਮੁਕਾਬਲੇ ਘੱਟ ਫਿੱਕਾ ਪਊਗਾ, ਤਾਂ ਕਰਕੇ ਇਹ ਬਈ ਇੱਕ ਪੀਸ ਦਿੱਤਾ ਇਹਨਾਂ ਨੇ 210 ਦਾ। ਤੁਸੀਂ ਆਪ ਹਿਸਾਬ ਲਾ ਲਓ, ਇਹ ਮੀਟਰ ਤੋਂ ਵੱਧ ਹੋਣਾ, 210 ਦਾ ਇੱਕ ਪੀਸ। ਮਤਲਬ ਯਾਰ ਤੁਹਾਨੂੰ ਸਿੱਧੀ ਗੱਲ ਦੱਸਦਾ ਪਿਆ ਬਈ, ਗੱਪ ਜਿਹਾ ਨਹੀਂ ਮਾਰਦਾ ਹਨਾ, ਵੀ ਹੈ ਤਾਂ ਮਹਿੰਗੇ ਉਹ ਬਈ, ਠੀਕ ਹੈ। ਸਮਾਨ ਦੂਜਿਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਮਹਿੰਗਾ ਲੱਗਦਾ ਕਬੂਤਰਾਂ ਦਾ, ਕਬੂਤਰਬਾਜੀ ਦੇ ਰਿਲੇਟਡ ਐਕਸੈਸਰੀਜ਼ ਹੈ ਨਾ, ਤੇ ਪਰ ਇਹਨਾਂ ਦੀ ਚੀਜ਼ 'ਚ ਕੁਆਲਿਟੀ ਹੁੰਦੀ ਹੈ, ਇਹ ਗੱਲ ਮੰਨਣ ਵਾਲੀ ਆ। ਆ ਮਾੜਾ ਨੇੜੇ ਆ। ਆਹ ਪੋਰ ਜਿਵੇਂ ਦੇਖ ਲੈ, ਠੀਕ ਹੈ ਕਿ ਨਹੀਂ? ਇੱਕ ਆ ਪੋਰ ਲਿਆਂਦਾ ਆਪਣੇ ਕੋਲੇ ਛਤਰੀ ਦਾ, ਇੱਕ ਪੋਰ ਬਦਲਣ ਵਾਲਾ, ਬੜਾ ਭਾਰੀ ਹੈ, ਠੀਕ ਹੈ ਕਿ ਨਹੀਂ? ਆ ਦੇਖੋ, ਐਂ ਲੱਗ ਜਾਂਦਾ। ਪਹਿਲਾਂ ਪੋਰ ਦਿੰਦੇ ਸੀ 150 ਦਾ ਇਹ, ਮੇਰੇ ਯਾਦ ਹੈ, ਠੀਕ ਹੈ, ਖੁੱਲਣ ਵਾਲਾ ਇਹ। ਤੇ ਹੁਣ ਇਹ ਪੋਰ ਦਿੰਦੇ ਆ 200 ਦਾ। ਕੱਲਾ ਪੋਰ ਪੂਰ 200 ਦਾ, 400 ਦੀ ਛਤਰੀ, ਪਰ ਚੀਜ਼ ਕੁਆਲਿਟੀ ਆ ਵਧੀਆ। ਬਾਕੀ ਰੰਗ ਲਿਆਂਦਾ ਹਰਾ, ਐਂ ਕਿਵੇਂ ਨਹੀਂ, ਕੋਈ ਦਿੱਕਤ ਨਹੀਂ।
ਆ ਮੇਰੇ ਨਾਲ ਡਲੀ ਸੀਗੀ ਇਹ ਚ। ਆ ਫੁੱਟ ਜੂਗੀ।
ਇਹ ਤਾਂ ਹੋ ਜੂ ਸੈੱਟ, ਪੱਥਰੀ ਬਣਿਆ ਜਾਂਦਾ ਪਤੰਦਰ ਦਾ। ਤੇ ਇੱਕ ਆ ਰਿਹਾ, ਇੱਕ ਆ ਰਿਹਾ, ਆਹ ਰੰਗ ਲੈ ਕੇ ਆਂਦੇ ਆ, ਤੋਤੇ ਰੰਗਾ, ਗੁਲਾਬੀ, ਹਰਾ।
ਨਹੀਂ ਨਹੀਂ।
ਠੀਕ ਹੈ।
ਆਹ ਤੋਤੇ ਰੰਗਾ।
ਹਾਂ।
ਤੇ ਆਹ ਫਰੋਜ਼ੀ ਨੀਲਾ।
ਹਾਂ, ਉਹ ਤਾਂ ਮੈਨੂੰ ਪਤਾ। ਤੇ ਆਹ ਦੂਜੀਆਂ ਲੈ ਕੇ ਆਂਦੇ ਆ, ਕੜੀ ਵਾਲੀਆਂ ਠੱਲਾਂ, ਜਿਹੜੇ ਕੁਝ ਕਬੂਤਰ ਰਹਿੰਦੇ ਸੀਗੇ। ਇਹ 15 ਦੇ ਦੋ ਪੀਸ ਆ ਮੈਨੂੰ ਲੱਗਦਾ, ਠੀਕ ਹੈ ਕਿ ਨਹੀਂ? 15 ਦੇ ਦੋ ਪੀਸ। ਸਮਾਨ ਆਹੀ ਲੈ ਕੇ ਆਂਦਾ।
ਬਸ।
ਇੰਨੇ ਕੁ ਸਮਾਨ ਤੇ 850 ਰੁਪਇਆ ਲੱਗ ਗਿਆ ਤੁਹਾਡੇ ਸਾਹਮਣੇ ਲੈ। ਕੋਈ ਠੀਕ ਆ, ਵਿਹਲੇ ਬੈਠੇ ਬੈਠੇ ਲਾਏ। ਹਜੇ ਇੱਕ ਢਾਂਗੀ ਲੈ ਕੇ ਆਉਣੀ ਹੈ, ਇੱਕ ਛਤਰੀ ਲੈ ਕੇ ਆਉਣੀ 2.5 ਬਾਈ 2.5 ਦੀ, ਕਿਉਂਕਿ ਮੁੜ ਕੇ ਪੈਸੇ ਪੂਸੇ ਲੱਗ ਜਾਂਦੇ ਆ ਰੋਣਾ ਹਨਾ। ਹੁਣ ਹੈਗਾ ਤੇ ਇਹਨਾਂ ਤੇ ਲਾ ਗਏ ਆਪਾਂ। ਹਾਂਜੀ ਮੇਰੇ ਵੀਰੋ, ਛਤਰੀਆਂ ਛੁਤਰੀਆਂ ਦੀ ਵੀ ਕਰ ਲਈ ਸੈਟਿੰਗ ਬਈ, ਠੀਕ ਹੈ। ਛਤਰੀ ਇੱਕ ਜਿਹੜੀ ਆਪਣੀ ਗਵਾਚ ਗਈ ਸੀ, ਉਹ ਵੀ ਭਾਲ ਲਈ। ਇਹ ਪੋਰ ਆਹ ਛਤਰੀ ਵਾਸਤੇ ਲਿਆਂਦਾ ਯਾਰ, ਕਿਉਂਕਿ ਇਹ ਛਤਰੀ ਜ਼ਿਆਦਾ ਹੈਵੀ ਹੈ ਤਾਂ ਕਰਕੇ।
ਇਹ ਹੋਮਮੇਡ ਆ ਨਾ ਆਪਣੀ, ਇਹਦੇ ਵਾਸਤੇ ਬਈ ਟਾਂਗੀ ਦੀ ਵੀ ਸੈਟਿੰਗ ਬਣਾ ਲਈ ਆਪਾਂ। ਇੱਕ ਨੀਵੀਂ ਇੱਧਰ ਲਾਤੀ, ਇੱਕ ਉਹ ਉੱਚੀ ਲੱਗੀ, ਉਹ ਤੇ ਸਪੇਅਰ ਬੈਠਾ ਤੇ ਬੱਚਾ ਹਜੇ ਤੱਕ ਆਪਣਾ ਨਹੀਂ ਆਇਆ, ਉਹਨੂੰ ਵੀ ਭਾਲਣ ਜਾਣਾ। ਤੇ ਕੰਮ ਬਹੁਤ ਆ ਹਜੇ, ਬੱਚੇ ਵੀ ਬਾਹਰ ਕੱਢਣੇ ਆ, ਦਾਣੇ ਦੂਣੇ ਵੀ ਪਾਉਣੇ ਆ। ਤੇ ਬੱਚੇ ਵੀ ਨਹੀਂ ਬਾਹਰ ਕੱਢੇ ਗਏ ਸੀ ਸੁਬਾਹ ਦੇ ਬਈ, ਤਾਂ ਕਰਕੇ ਆਪਾਂ ਹੁਣ ਬਾਹਰ ਕੱਢਤੇ ਬੱਚੇ। ਤੇ ਇੱਕ ਇੱਧਰ ਜਿਹੜੀ ਰਾਤ ਕਬੂਤਰੀ ਲਿਆਂਦੀ ਆ ਹਨਾ ਬਈ, ਚੋਰਾਂ ਭੁਲੇਖੇ ਸਾਧ ਨਹੀਂ ਕੁੱਟੀ ਗਈ, ਉਹ ਕੰਮ ਹੋ ਗਿਆ। ਤੇ ਉਹਨੂੰ ਵੀ ਬੰਨ੍ਹਤਾ ਤੇ ਛਤਰੀਆਂ ਲਾਤੀਆਂ ਨੀਵੀਆਂ ਕਰਕੇ ਨੇ, ਇੱਕ ਉਹ ਇੱਕ ਉਹ। ਛਤਰੀਆਂ ਬਹੁਤ ਹੋ ਜਾਣ ਹੁਣ ਆਪਾਂ, ਛੇ ਛਤਰੀਆਂ ਤਾਂ ਪਹਿਲੇ, ਇੱਕ ਅੱਧੀ ਹੋਰ ਲੈਵਾਂਗੇ, ਇੱਕ ਦੋ ਢੰਗ ਹੋਰ ਲੈਵਾਂਗੇ। ਤੇ ਬਾਕੀ ਕੁਛ ਤਾਂ ਨਵੀਆਂ ਹੀ ਪਈਆਂ ਹਜੇ, ਜਿਵੇਂ ਇੱਕ ਆਹ ਪਈ ਇੱਧਰ ਪੁਰਾਣੀ ਛਤਰੀ, ਠੀਕ ਹੈ, ਮਤਲਬ ਪੁਰਾਣੀ ਨਹੀਂ, ਤਹਿ ਪੁਰਾਣੀ। ਆਹ ਤਾਂ ਜਮਾਂ ਨਵੀਆਂ ਤਹਿਆਂ ਵਾਲੀਆਂ ਪਈਆਂ, ਇੱਕ ਆਹ ਹੈ, ਇੱਕ ਇਹਦੇ ਪਿੱਛੇ ਪਈ ਆ ਉਹ ਥੱਲੇ। ਦੋ ਤਾਂ ਜਮਾਂ ਲੱਗ ਹੀ ਪਈਆਂ, ਕੁਛ ਨਵਾਂ ਤਿਆਰ ਕਰ ਲਾਂਗੇ ਆਪਾਂ ਸੈਟਿੰਗ ਹਨਾ। ਪਿੰਜਰੇ ਪੁੰਜਰੇ ਪਏ ਆ ਲਾਉਣ ਵਾਲੇ, ਐਂ ਤਾਂ ਸਾਰਾ ਕੁਝ। ਇੱਕ ਪਿੰਜਰਾ ਆਹ ਪਿਆ, ਇਹਦੇ 'ਚ ਤਹਿ ਲੱਗੀ ਐ, ਤੁਹਾਨੂੰ ਪਤਾ ਹੀ ਹੋਣਾ। ਇੱਕ ਆਹ ਪਿਆ ਪਿੰਜਰਾ ਪੂਰ ਵਾਲਾ, ਠੀਕ ਐ। ਦਾਣਾ ਪਾਣੀ ਕਰ ਲਿਆ ਰੈਡੀ। ਖੁਰਾਕ ਦੀ ਰੋਜ਼ ਨਵੀਂ ਬਾਲਟੀ ਰਲਾਉਣੀ ਪੈਂਦੀ ਐ, ਫਿਰ ਜੇ ਪਾਉਣੀ ਐ ਤਾਂ ਰਲਾਉਣੀ ਪਊਗੀ, ਠੀਕ ਐ ਕਿ ਨਹੀਂ? ਇੱਕ ਮਿੰਟ ਭਾਈ ਸਾਹਿਬ, ਵੱਡੀਆਂ ਟਰੇਆਂ ਕਰ ਲਈਆਂ, ਮੈਂ ਕਿਹਾ ਵੀ ਕੱਢ ਲਗੇ ਹਨਾ, ਰੱਖ ਕੇ ਕੀ ਭੈਣ ਚੋ ਦਾਜ ਦੇਣ ਗਏ ਆਪਾਂ। ਆਇਓ, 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 ਆਇਓ ਬੇਟਾ, ਖਾ ਲਓ। ਤੇ ਇੱਧਰ ਦਮਣੀ ਜੀ ਵੀ ਪਹੁੰਚੇ ਹੋਏ ਨੇ। ਬਹੁਤ ਜ਼ਿਆਦਾ ਭੈਣ ਚੋ ਨਾ ਬਾਹਰ ਨਿਕਲਣ, ਖਾਸ ਡਿਮਾਂਡ ਹੁੰਦੀ ਹੈ। ਇਹ ਥੋੜਾ ਜਿਹਾ ਬਸ
ਸੈੱਟ ਹੋ ਗਏ, ਆਊਟ ਚੱਲ ਗਏ ਥੋੜੇ।
ਨਹੀਂ, ਆਊਟ ਨਹੀਂ ਚੱਲ ਗਏ ਸੀਗੇ, ਥੋੜੀ ਰੱਬ ਨਾਲ ਵੱਧ ਇਹਨਾਂ ਦੀ ਬਿਰਤੀ ਲੱਗ ਗਈ ਸੀ, ਰੱਬ ਨੂੰ ਕਰ ਸਿੱਧੀ ਗੱਲ।
ਰੱਬ ਨਾਲ ਪਿਆਰੇ ਬਾਹਲੇ।
ਹਾਂ, ਮੈਂ ਮੰਨ ਕੇ ਚੱਲ ਵੀ ਉਧਰ ਅੰਤਰ ਧਿਆਨ ਵੱਧ ਜਾਂਦੇ ਸੀਗੇ ਇਹ, ਠੀਕ ਹੈ ਕਿ ਨਹੀਂ? ਇਹਨਾਂ ਦੀ ਆਤਮਾ ਤੇ ਪਰਮਾਤਮਾ ਦਾ ਮੇਲ ਹੋ ਗਿਆ ਸੀ ਇਹਨਾਂ ਦਾ, ਗੱਲ ਇੱਥੇ ਮੁੱਕਦੀ ਹੈ। ਤੇ ਇੱਧਰ ਵੀ ਰੱਖ ਦਈਏ ਭਾਈ, ਖੜ ਜਾਓ, ਆਇਓ, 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 ਆਇਓ ਬੇਟਾ, ਕੋਈ ਬਾਹਰ ਨਾ ਆਇਓ ਬਸ। ਓਕੇ ਦੀ ਰਿਪੋਰਟ। ਤੇ ਪਾਣੀ ਵਾਲੇ ਭਾਂਡੇ ਧੋ ਕੇ ਪਾਵਾਂਗੇ ਆਪਾਂ। ਲਓ ਜੀ, ਮਲਟੀ ਸਟਾਰ ਤੇ ਬਰੂਟੌਨ ਵੀ ਪਾਤੀ, ਠੀਕ ਹੈ ਕਿ ਨਹੀਂ? ਵੀ ਥੋੜੇ ਸੈੱਟ ਹੋ ਕੇ, ਤਕੜੇ ਹੋ ਕੇ ਹੋਰ ਰੇਸਾਂ ਲਾਉਣ। ਇਹ ਬਾਹਲੇ ਨਹੀਂ ਪਾਉਂਦੇ, ਤੁਹਾਨੂੰ ਪਤਾ 8-10 ਦਿਨਾਂ ਤੋਂ ਇੱਕ ਦਿਨ ਪਾਉਣੇ ਹੁੰਦੇ ਆ ਮਸਾਂ। 5-5, 7-7 ml ਪਾ ਦੇ, ਬਹੁਤ ਹੈ, ਠੀਕ ਹੈ ਕਿ ਨਹੀਂ? ਬਾਕੀ ਇੱਧਰ ਸੈਟਿੰਗ ਹੋ ਰਹੀ ਹੈ, ਸੱਜ ਰਹੀ ਹੈ ਮਹਿਫਲ, ਠੀਕ ਹੈ। ਬੱਚੇ ਬੁੱਚੇ ਅੱਡੇ ਲਵਾਉਣ ਦੀ, ਕੋਈ ਗੇਮ ਪਾਣੀ ਦੀ ਸਭ ਰੈਪ ਚੱਲਦੀ ਆਥਣ ਤੜਕੇ ਤੇ। ਹੈਂ?
ਉਹ ਦੱਸ ਤੈਨੂੰ ਗੇਮ ਮੈਂ।
ਤੂੰ ਸਿਖਾਉਣਾ ਹੈ?
ਬਾਅਦ ਆਇਆ, ਮੈਂ ਦੱਸਦਾ ਇਹਨੂੰ ਗੇਮ।
ਗੇਮ ਸਿਖਾਉਣਾ ਇਹਨੂੰ? ਠੀਕ ਆ, ਠੀਕ ਆ। ਹਾਂ, ਹਾਂਜੀ ਭਾਈ, ਬੱਚੇ ਕਰ ਤੇ ਅੰਦਰ, ਹੋ ਗਿਆ ਸੋਤਾ। ਨਹੀਂ, 2 ਨਾਲ 1-0 ਲਵਾਉਂਗਾ ਮੈਂ ਵੀ ਇਹਦੇ ਕਹਿਣ ਵਾਂਗੂ। ਤੇ ਖੜ ਜਾਓ। ਕਾਲੇ ਚੀਨੇ ਨੂੰ ਨਾ ਛਤਰੀ ਤੇ ਬਹਾਉਣਾ ਸੀ ਯਾਰ, ਇੱਥੇ ਤੋਂ ਉੱਡ ਉੱਡ ਕੇ ਆ ਜਾਂਦਾ, ਹੁਣ ਛਤਰੀ ਤੇ ਬਹਾਇਆ, ਹੌਲੀ ਹੌਲੀ ਟ੍ਰੇਨਿੰਗ ਪੱਕੀ ਹੋ ਗਈ ਇਹਦੀ। ਲਓ ਬਾਬਿਓ, ਤੇ ਇੱਧਰ ਆਪਣੇ ਬੈਠਕ ਵਾਲਿਆਂ ਨੂੰ ਵੀ ਪਾ ਤੇ ਦਾਣੇ, ਠੀਕ ਆ, ਥੋੜੇ ਜਿਹੇ ਬਸ, ਹੋਰ ਬਾਹਲੇ ਨਹੀਂ, ਉਹ ਪਹਿਲਾਂ ਨਹੀਂ ਖਾਧੇ ਇਹਨਾਂ ਨੇ। ਪਾਣੀ ਇਹਨਾਂ ਕੋਲੇ ਪਿਆ ਹੀ ਹੋਊ ਯਾਰ, ਕੱਲ੍ਹ ਹੀ ਤਾਂ ਪਾਇਆ ਸੀ। ਪਾਣੀ ਇਹਨਾਂ ਕੋਲੇ ਪਿਆ ਬ੍ਰੋ। Okay report. ਹਾਂਜੀ ਮੇਰੇ ਵੀਰੋ, ਆ ਗਏ ਭਾਈ ਇੱਧਰਲੇ ਘਰੇ ਤੇ ਨਹਾਈ ਧੋਈ ਕਰ ਆਂਦੀ ਬਈ, ਰੋਟੀ ਰੂਟੀ ਖਾ ਆਂਦੀ। ਓਕੇ ਆ ਰਿਪੋਰਟਾਂ। ਇੱਧਰ ਵਾਲੇ ਬੈਠੇ ਆਪਣੇ ਸਾਰੇ ਚੋਬਰ ਤੇ ਖੰਡਾ। ਹਾਂ, ਇੱਧਰ ਵਾਲੇ ਸੈੱਟ ਬੈਠਾ ਸਾਰੇ। ਇਹਨੂੰ ਛੋਲੇ ਛਾਲੇ ਦੇਣੇ ਵੀ ਕੋਈ ਦਿੱਕਤ ਨਹੀਂ। ਤੇ ਉਦੋਂ ਪਹਿਲਾਂ ਕੁਛ ਆਂਡਿਆਂ ਚੋਂ ਬੱਚੇ ਨਿਕਲਣ ਵਾਲੇ ਸੀਗੇ, ਉਹ ਦੇਖ ਲਾਂ ਬਈ ਨਿਕਲ ਗਏ ਕਿ ਕੀ ਹਿਸਾਬ ਕਿਤਾਬ ਹੈ। ਚੰਗਾ, ਇਹ ਬੱਚਾ ਨਿਕਲਣ ਵਾਲਾ ਸੀਗਾ, ਠੀਕ ਆ, ਤੇ ਕੱਢ ਦਿੰਨੇ ਆ ਭਾਈ ਸਾਹਿਬ। ਇਹ ਹੋਊਗਾ ਭਾਈ ਸਾਹਿਬ ਖੱਟੀਆਂ ਅੱਖਾਂ, ਕਾਲੀ ਨੋਕ ਤੇ ਕਾਲਾ ਚੀਨਾ ਕਬੂਤਰੀ ਬਣੂਗੀ। ਇੰਨਾ ਵੀ ਤੁਹਾਨੂੰ ਦੱਸਤਾ ਹੁਣੇ ਹੀ ਬਸ ਬਾਜੇ ਇੰਨੀ ਕੁ ਜ਼ਿਆਦਾ ਇਹ ਜੋੜੇ ਦੀ ਆਪਾਂ ਨੂੰ ਪਤਾ ਹੈ ਬਈ ਮੇਨ ਵੱਡਾ ਕਬੂਤਰ ਹੈ ਤੇ ਵੱਡੇ ਕਬੂਤਰ ਦਾ ਪਹਿਲਾ ਬੱਚਾ ਹਜੇ ਹੁਣ ਨਿਕਲੀ ਜਾਂਦਾ ਬਈ, ਹਜੇ ਹੁਣ ਉਹ ਵੀ ਮੈਂ ਕੱਢੂਗਾ, ਪਤਾ ਨਹੀਂ ਕੀ ਹੋਊ, ਸਿਰੇ ਚੜੂਗੇ ਨਾ ਚੜੂਗਾ। ਇਹ ਤੋਂ ਪਹਿਲਾਂ ਆਂਡੇ ਫੁੱਟ ਗਏ, ਖਰਾਬ ਹੋ ਗਏ, ਪਿਲ ਗਏ, ਬਹੁਤ ਪੁੱਠਾ ਕੰਮ ਹੋ ਜਾਂਦਾ। ਮੇਨ ਕਬੂਤਰ ਦਾ ਬੱਚਾ ਇੱਕ ਵੀ ਨਹੀਂ ਬਚਿਆ ਵੱਡੇ ਟੂਸਿਆਂ ਵਾਲੇ ਦਾ ਇਹ, ਠੀਕ ਹੈ ਕਿ ਨਹੀਂ? ਤੇ ਹਜੇ ਇਹਦੇ ਦੋ ਤਿੰਨ ਹੋਰ ਕਢਾਉਣੇ ਆ ਆਪਾਂ। ਚਲੋ ਪਹਿਲਾਂ ਤਾਂ ਇਹਨੂੰ ਕੱਢਾਂ ਬਈ ਮੈਂ ਬਾਹਰ, ਹਨਾ। ਬਸ ਇੰਨਾ ਕੱਢ ਕੇ ਰੱਖ ਦੇਣਾ ਭਾਈ ਬੱਚੇ ਨੂੰ ਆਪਾਂ, ਤੇ ਇਸ ਤੋਂ ਬਾਅਦ ਵੀ ਇਹਨੇ ਆਪੇ ਨਿਕਲ ਜਾਣਾ। ਇੱਕ ਮਿੰਟ, ਇੱਕ ਤਾਂ ਜੂੰ ਨਹੀਂ ਵੱਜਦਾ ਸਹੀ ਸਹੀ। ਚਲੋ ਛੱਡੋ, ਬਸ ਇਸ ਹਿਸਾਬ ਤੇ ਠੀਕ ਹੈ। ਇਹ ਤੋਂ ਬਾਅਦ ਜ਼ੋਰ ਮਾਰ ਕੇ ਇਹਨੇ ਆਪੇ ਨਿਕਲ ਜਾਣਾ ਤੇ ਸੈੱਟ ਵੈਟ ਹੋ ਜਾਣਾ। ਹਾਂਜੀ ਮੇਰੇ ਵੀਰੋ, ਉਧਰ ਭਾਈ ਉਹ ਬੱਚਾ ਵੀ ਕੱਢਤਾ ਸੀ, ਬਾਕੀ ਵੀ ਦੇਖ ਲਏ ਸੀ ਜਿਹੜੇ ਆਂਡੇ ਉਂਡੇ, ਆਂਡਿਆਂ ਚੋਂ ਬੱਚੇ ਬੁੱਚੇ ਨਿਕਲਣ ਵਾਲੇ ਸੀ, ਠੀਕ ਹੈ ਕਿ ਨਹੀਂ? ਉਧਰ ਪਰਲੇ ਬੈਠਕ ਵਾਲੇ ਕਬੂਤਰਾਂ ਨੂੰ ਵਾਟਰ ਵੀ ਪਾ ਜਾਂਦਾ ਤੇ ਆਪਦੇ ਪੀਣ ਨੂੰ ਪਾਣੀ ਲਿਆਉਣਾ ਭੁੱਲ ਗਿਆ ਵੀ ਹਜੇ ਮੈਂ ਦਵਾਈ ਦੂਈ ਲੈਣੀ, ਠੀਕ ਹੈ ਕਿ ਨਹੀਂ? ਤਾਂ ਕਰਕੇ ਮੈਂ ਦੂਰੇ ਮੁੜ ਕੇ ਘਰੇ ਜਾਣਾ ਇੱਕ ਨਾ ਤੇ ਪਾਣੀ ਪੂਣੀ ਚਾ ਕੇ ਆਉਣਾ, ਫਿਰ ਆ ਕੇ ਬੱਚੇ ਨੂੰ ਛੋਲੇ ਦਿੰਦੇ ਆ। ਰਹਿੰਦੀ ਖੁੰਦੀ ਲਾਈਟ ਗਈ ਭਾਈ, ਲਾਈਟ ਉਡੀਕੀ ਜਾਂਦੇ ਵੀ ਕਦੋਂ ਲਾਈਟ ਆਵੇ ਤੇ ਕਦੋਂ ਬੱਚਿਆਂ ਨੂੰ ਛੋਲੇ ਛਾਲੇ ਦੇਵਾਂਗੇ, ਹਨਾ। ਤੇ ਲਾਈਟ ਆਵੇ ਨਾ ਆਵੇ ਯਾਰ, ਆਪਾਂ ਨੂੰ ਕੀ, ਆਪਾਂ ਫੋਨ ਦੀ ਫਲੈਸ਼ ਜਗਾ ਕੇ ਨਾ ਦੇ ਦਈਏ। ਮੈਂ ਤਾਂ ਕਹਿਣਾ ਮੁੜ ਕੇ ਪੈਣ ਦੇ ਨੇੜੇ ਹੋ ਗਿਆ, ਟਾਈਮ ਬਹੁਤ ਹੋ ਗਿਆ। ਬੱਚਿਆਂ ਨੂੰ ਦੇ ਤੇ ਬਈ ਛੋਲੇ ਤੇ ਵਾਟਰ ਵੀ ਦਿੱਤਾ ਉਹਦੀ, ਤੇ ਕੱਲ੍ਹ ਵਾਸਤੇ ਛੋਲੇ ਭਿਉਂ ਕੇ ਵੀ ਰੱਖਤੇ ਇਹਨਾਂ ਦੇ, ਠੀਕ ਹੈ। ਓਕੇ ਰਿਪੋਰਟ। ਇੱਕ ਮਿੰਟ, ਆ ਸਮਾਨਾਂ ਦੇ ਸਾਂਭ, ਟਾਵਲ ਟੰਗ ਦਈਏ ਇੱਧਰ ਆਪਣਾ, ਸਿਰੰਜ ਵੀ ਜਾ ਕੇ ਰੱਖ ਦਈਏ ਇੱਥੇ, ਤੇ ਬੱਚਿਆਂ ਨੂੰ ਛੱਡ ਆਈਏ ਭਾਈ ਅੰਦਰ ਪਿੰਜਰੇ 'ਚ, ਜਿਹੜਾ ਅੰਦਰ ਕਮਰੇ 'ਚ ਪਿਆ ਹੈਗਾ ਇੱਧਰਲੇ ਪਾਸੇ ਆਪਣੇ। ਤੇ ਬਸ ਵਲੌਗ ਦੀ ਵੀ ਐਂਡਿੰਗ ਕਰ ਹੀ ਦਿੰਦਾ ਬਈ, ਲਾਈਟ ਤਾਂ ਨਹੀਂ ਆਈ ਹਜੇ ਤੱਕ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਮਿੰਟ, ਪਹਿਲਾਂ ਤਾਂ ਛੱਡਾਂ ਇਹਨੂੰ ਅੰਦਰ ਮੈਂ। ਹਾਂਜੀ ਮੇਰੇ ਵੀਰੋ, ਹਜੇ ਤੱਕ ਨਹੀਂ ਲਾਈਟ ਆਈ ਭਾਈ, 1 ਵੱਜ ਗਏ ਲਾਈਟ ਉਡੀਕਦੇ ਉਡੀਕਦਿਆਂ ਨੂੰ, ਠੀਕ ਹੈ ਕਿ ਨਹੀਂ? ਤੇ ਚਲੋ ਯਾਰ, ਲਾਈਟ ਆਵੇ ਨਾ ਆਵੇ, ਮੇਰੇ ਮੈਂ ਮੰਜਾ ਹੀ ਬਾਹਰ ਕੱਢ ਲੈਣਾ ਨਾ ਬਈ, ਗਰਮੀ ਬਹੁਤ ਅੰਦਰ ਯਾਰ। ਤੇ ਬਸ ਠੀਕ ਆ ਬ్రో, ਓਕੇ ਰਿਪੋਰਟਾਂ ਹਨਾ, ਸਾਰਾ ਕੰਮ ਕਾਰ ਸੈੱਟ ਹੈ, ਕੱਲ੍ਹ ਨੂੰ ਮਿਲਦੇ ਆ। ਓਕੇ ਜੀ। ਤੇ ਬੱਚੇ ਦੀ ਸੱਚ ਵੀ ਗੱਲ, ਹਾਂ ਓਕੇ, ਬੱਚੇ ਦੀ ਵੀ ਸੱਚ ਗੱਲ ਆਪਣੀ ਅੱਧ ਚ ਰਹਿ ਗਈ ਸੀ ਨਾ। ਬੱਚਾ ਯਾਰ ਕੱਲ੍ਹ ਨੂੰ ਦੇਖਾਂਗੇ ਆਪਾਂ ਕੀ ਬਣਦਾ ਕੀ ਨਹੀਂ, ਕਿ ਨਹੀਂ। ਤੇ ਆਏ ਹੋਏ, ਬਸ ਕੱਲ੍ਹ ਨੂੰ ਸਾਰੀ ਗੱਲਬਾਤ ਕਰਾਂਗੇ। ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ, ਲਵ you.